ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਗੱਲ ਕਰਾਂਗੇ ਬਾਪੂ ਡੱਲੇਵਾਲ ਦੀ, ਜਿਹੜੀ ਕਿ ਮੰਦਭਾਗੀ ਖਬਰ ਆ ਰਹੀ ਹੈ ਖਨੌਰੀ ਬਾਰਡਰ ਤੋਂ, ਜਿਹੜਾ ਕਿ ਹਰਿਆਣੇ ਤੇ ਪੰਜਾਬ ਦਾ ਬਾਰਡਰ ਹੈ ਖਨੌਰੀ ਬਾਰਡਰ। ਉੱਥੇ ਡੱਲੇਵਾਲ ਬਾਪੂ ਦਾ ਬੜੇ ਮਤਲਬ ਚਾਲੀ ਬਿਆਲੀ ਦਿਨ ਕਹਿ ਸਕਦੇ ਆ ਧਰਨੇ ਲੱਗੇ ਨੂੰ ਹੋ ਗਏ ਸੀ, ਔਰ ਇੱਕਦਮ ਜਿਹੜਾ ਸਵੇਰੇ ਖਬਰ ਆਉਂਦੀ ਹੈ ਅੱਜ ਦੀ ਸਵੇਰ, ਯਾਨੀ ਅੱਜ ਦੀ ਸਵੇਰ ਜਦੋਂ ਖਬਰ ਆਈ ਸੀ ਤਾਂ ਅੱਜ ਦੀ ਡੇਟ ਦੇ ਵਿੱਚ ਇੱਕ ਵਾਰ ਲੱਗਿਆ ਕਿ ਡੱਲੇਵਾਲ ਸਾਹਿਬ ਨੂੰ ਕੁਝ ਹੋ ਗਿਆ, ਪਰ ਫਿਰ ਥੋੜਾ ਜਿਹਾ ਹੌਸਲਾ ਮਿਲਦਾ ਕਿ ਹਾਲੇ ਤੱਕ ਉਹ ਜਿੰਦਾ ਨੇ। ਉਸ ਤੋਂ ਬਾਅਦ ਹੁਣ ਜਿਹੜੀ ਖਬਰ ਆ ਰਹੀ ਹੈ, ਚੀਕਾ ਰੌਲੀ ਪੈ ਚੁੱਕੀ ਹੈ ਖਨੌਰੀ ਬਾਰਡਰ ਤੇ, ਤਾਂ ਹੁਣ ਮਸ਼ੀਨਾਂ ਸੀ ਜਿਹੜੀਆਂ ਬਿਲਕੁਲ ਬੰਦ ਹੋਣ ਦੀ ਕਗਾਰ ਤੇ ਨੇ ਔਰ ਚੰਗਿਆੜਾਂ ਵੱਜ ਰਹੀਆਂ ਨੇ ਬਹੁਤ ਹੀ ਜ਼ਿਆਦਾ। ਉੱਥੇ ਜਿਹੜਾ ਮੰਜ਼ਰ ਹੈ, ਮੌਕੇ ਦਾ ਮੰਜ਼ਰ ਹੈ ਜਿਹੜਾ, ਉਹ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ। ਬੜੀ ਹੀ ਮਨਹੂਸ ਖਬਰ ਕਹਿ ਸਕਦੇ ਹਾਂ ਇਸ ਗੱਲ ਨੂੰ ਕਿ ਡੱਲੇਵਾਲ ਸਾਹਿਬ ਨੂੰ ਲੈ ਕੇ ਮਸ਼ੀਨਾਂ ਦਾ ਬੰਦ ਹੋ ਜਾਣਾ ਔਰ ਡਾਕਟਰਾਂ ਦੀ ਭਾਜੜ ਪੈ ਜਾਣੀ, ਸਨਾਟਾ ਇੱਕਦਮ ਛਾ ਗਿਆ ਪੂਰੇ ਮੋਰਚੇ ਦੇ ਵਿੱਚ। ਤਾਂ ਡੱਲੇਵਾਲ ਸਾਹਿਬ ਦਾ ਬਹੁਤ ਹੀ ਇੱਕ ਯੋਗਦਾਨ ਕਵਾਂਗੇ ਇਸ ਪੰਜਾਬ ਦੇ ਲਈ, ਸਾਡੇ ਲੋਕਾਂ ਦੇ ਲਈ ਬਹੁਤ ਹੀ ਵੱਡਾ ਯੋਗਦਾਨ। ਇਸ ਗੱਲ ਨੂੰ ਯਾਦ ਰੱਖਿਆ ਜਾਊਗਾ ਪੀੜ੍ਹੀਆਂ ਤੱਕ। ਮੈਂ ਕਹੂੰਗਾ ਵੀ ਇਹਨੂੰ ਲੋਕ ਯਾਦ ਰੱਖਣਗੇ, ਖਾਸ ਕਰਕੇ ਉਹ ਲੋਕ ਜਿਹੜੇ ਕਿਸਾਨੀ ਦੇ ਨਾਲ ਪੂਰੀ ਚੰਗੀ ਤਰ੍ਹਾਂ ਜੁੜੇ ਨੇ। ਇਹਦਾ ਵੀਡੀਓ ਮੈਂ ਤੁਹਾਡੇ ਸਾਹਮਣੇ ਧਰਨ ਜਾ ਰਿਹਾ, ਜਿਹੜੀ ਕਿ ਉੱਥੇ ਚੀਕਾ ਰੌਲੀ ਪਈ ਹੈ, ਉਹ ਪੂਰੀ ਡਿਟੇਲ ਦੇ ਨਾਲ ਮੈਂ ਤੁਹਾਨੂੰ ਦਿਖਾਊਂਗਾ ਕਿ ਡੱਲੇਵਾਲ ਸਾਹਿਬ ਨੇ ਮੋਰਚਾ ਆਪਣੇ ਮੋਢਿਆਂ ਤੇ ਲੈ ਕੇ ਚੱਲੇ ਸੀ, ਉਹਨੂੰ ਦਰਅਸਲ ਉਹ ਫਤਿਹ ਕਰਨਾ ਚਾਹੁੰਦੇ ਸੀ, ਪਰ ਨਾਕਾਮੀਆਂ ਜਿਹੜੀਆਂ ਸਰਕਾਰ ਦੀਆਂ ਨੇ, ਇਹਨਾਂ ਨਾਕਾਮੀਆਂ ਦੀ ਵਜ੍ਹਾ ਦੇ ਨਾਲ ਇੱਕ ਬਜ਼ੁਰਗ ਦੇ ਨਾਲ ਜਿਹੜੀ ਇਹ ਗੱਲ ਵਾਪਰ ਜਾਂਦੀ ਹੈ, ਬਹੁਤ ਵੱਡੀ ਗੱਲ ਆ ਪੰਜਾਬੀਓ, ਕੋਈ ਛੋਟੀ ਮੋਟੀ ਗੱਲ ਤਾਂ ਨਹੀਂ ਹੈਗੀ। ਤਾਂ ਮੈਂ ਤੁਹਾਨੂੰ ਇੱਕ ਪਹਿਲਾਂ ਖਬਰ ਸੁਣਾਉਂਗਾ, ਉਸ ਤੋਂ ਬਾਅਦ ਜਿਹੜਾ ਉਹਦਾ ਪੂਰਾ ਪਰਿਵਾਰ ਹੈ ਡੱਲੇਵਾਲ ਸਾਹਿਬ ਦਾ, ਉਹ ਕਿਉਂ ਯਾਨੀ ਇੰਨਾ ਰੋ ਰਿਹਾ, ਉਹ ਤੁਸੀਂ ਆਪ ਹੀ ਦੇਖੋਗੇ। ਔਰ ਇਹ ਖਬਰ ਮੈਂ ਤੁਹਾਨੂੰ ਪਹਿਲਾਂ ਸੁਣਾਉਣ ਜਾ ਰਿਹਾ, ਸੁਣੋ।
ਤੇ ਤੁਹਾਡਾ ਸਵਾਗਤ ਹੈ। ਪੰਜਾਬ ਅਤੇ ਹਰਿਆਣਾ ਦੇ ਖਨੌਰੀ ਬਾਰਡਰ ਤੇ ਮਹਿਲਾਵਾਂ ਦੀਆਂ ਪੈ ਗਈਆਂ ਚੀਕਾਂ, ਰੋਣ ਦੀਆਂ ਆਵਾਜ਼ਾਂ ਆਉਣ ਲੱਗੀਆਂ ਨੇ ਪੰਜਾਬ ਅਤੇ ਹਰਿਆਣਾ ਦੇ ਖਨੌਰੀ ਬਾਰਡਰ ਤੇ, ਜਿੱਥੇ ਕਿਸਾਨ ਆਗੂ Jagjit Singh Dallewal ਨੂੰ ਅੱਜ ਪੂਰੇ ਤਰਤਾਲੀ ਦਿਨ ਹੋ ਗਏ ਨੇ ਮਰਨ ਵਰਤ ਉੱਤੇ ਬੈਠੇ ਹੋਏ। ਆਖਰਕਾਰ ਇਹਨਾਂ ਮਹਿਲਾਵਾਂ ਵੱਲੋਂ ਚੀਕਾਂ ਰੋਣਾ ਰੋਣਾ ਪਿੱਟਣਾ ਕਿਉਂ ਸ਼ੁਰੂ ਕਰ ਦਿੱਤਾ ਗਿਆ? ਸੂਤਰਾਂ ਦੇ ਹਵਾਲੇ ਤੋਂ ਹੁਣੇ ਹੀ ਬੜੀ ਵੱਡੀ ਖਬਰ ਆ ਰਹੀ ਹੈ ਕਿਸਾਨ ਆਗੂ Jagjit Singh Dallewal ਨੂੰ ਲੈ ਕੇ।
ਇੱਕ ਹੋਰ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ।
ਰੋਂਦੇ ਹੋਏ ਨਜ਼ਰ ਆ ਰਹੇ ਨੇ, ਦੁਆਵਾਂ ਕਰਦੇ, ਅਰਦਾਸਾਂ ਕਰਦੇ ਨਜ਼ਰ ਆ ਰਹੇ ਨੇ ਕਿ Jagjit Singh Dallewal ਦੀ ਉਮਰ ਲੰਬੀ ਹੋਵੇ, ਉਹ ਲਗਾਤਾਰ ਕਿਸਾਨੀ ਮੰਗਾਂ ਦੇ ਲਈ, ਉਹਨਾਂ ਆਪਣੇ ਹੱਕਾਂ ਨੂੰ ਲੈਣ ਦੇ ਲਈ ਡਟੇ ਰਹਿਣ। ਪਰ ਉੱਥੇ ਹੀ ਤੁਹਾਨੂੰ ਦੱਸ ਦਈਏ, ਬੇਸ਼ੱਕ ਕਿਸਾਨਾਂ ਦੇ ਵੱਲੋਂ ਕਈ ਵਾਰ ਦਿੱਲੀ ਕੂਚ ਕਰਨ ਦੀ ਤਿਆਰੀ ਵੀ ਕੀਤੀ ਗਈ, ਜਿਹੜੀਆਂ ਫੋਰਸਾਂ ਨੇ ਉਹਨਾਂ ਦੇ ਨਾਲ ਆਪਸ ਦੇ ਵਿੱਚ ਖੈਬੜੇ ਵੀ, ਪਰ ਉਸ ਦੇ ਬਾਵਜੂਦ ਵੀ ਕੋਈ ਸਿੱਟਾ ਨਹੀਂ ਨਿਕਲਿਆ ਤੇ ਹੁਣ ਇਹ ਕਿਸਾਨੀ ਮੰਗਾਂ।
ਡੱਲੇਵਾਲ ਸਾਹਿਬ ਨੂੰ ਲੈ ਕੇ ਖਬਰ ਬੇਹੱਦ ਜ਼ਿਆਦਾ ਮੰਦਭਾਗੀ ਹੈ। ਜਿਵੇਂ ਕਿ ਪੰਜਾਬ ਦੇ ਵਿੱਚ ਇੱਕ ਐਸੀ ਪਹਿਲੀ ਵਾਰ ਨਿਕੰਮੀ ਸਰਕਾਰ ਸਾਬਤ ਹੋਈ ਹੈ ਆਮ ਆਦਮੀ ਪਾਰਟੀ ਦੀ ਕਿ ਇੱਕ ਬਜ਼ੁਰਗ ਦੀ ਮੌਤ ਦੇ ਵੱਲ ਬਜ਼ੁਰਗ ਗਿਆ, ਆਖਰੀ ਸਾਹਾਂ ਤੇ ਹੈ ਹੁਣ ਡੱਲੇਵਾਲ, ਇਹ ਆਪਾਂ ਦਾਅਵੇ ਨਾਲ ਕਹਿ ਸਕਦੇ ਹਾਂ। ਡੱਲੇਵਾਲ ਸਾਹਿਬ ਕੁਝ ਦਿਨ ਦੇ ਕਹਿ ਲਓ, ਕੁਝ ਘੰਟਿਆਂ ਦੇ ਕਹਿ ਲਓ, ਕਿਉਂਕਿ ਖੁਦ ਉਹਦਾ ਸਰੀਰ ਜਵਾਬ ਦੇ ਚੁੱਕਿਆ। ਖੁਦ ਡੱਲੇਵਾਲ ਨੇ ਕਿਹਾ, ਪਰਿਵਾਰ ਨੇ ਕਿਹਾ, ਉੱਥੇ ਜਿੰਨੇ ਮੋਰਚੇ ਦੇ ਵਿੱਚ ਕਿਸਾਨ ਨੇ ਸਾਰਿਆਂ ਨੂੰ ਇਹਦੀ ਭਲਕ ਹੈ। ਡੱਲੇਵਾਲ ਸਾਹਿਬ ਲੈ ਕੁਛ ਨਹੀਂ ਰਹੇ, ਨਾ ਪਾਣੀ ਦੀ ਬੂੰਦ ਤੱਕ, ਕੋਈ ਦਵਾਈ, ਮੈਡੀਕਲ। ਔਰ ਹੁਣ ਤੁਸੀਂ ਆਪ ਦੱਸੋ, ਇੰਨੇ ਦਿਨਾਂ ਤੋਂ ਬੰਦਾ ਬਚੂ ਤਾਂ ਬਚੂ ਕਿਵੇਂ? ਔਰ ਜਿਹੜੀ ਡੱਲੇਵਾਲ ਸਾਹਿਬ ਦੀ ਕਹਾਣੀ ਹੈ ਉਹ ਬੜੀ ਹੀ ਇੱਕ ਅੰਤਿਮ ਘੜੀ ਤੇ ਖੜੀ ਹੈ। ਤਾਂ ਸਰਕਾਰ ਨੂੰ ਹੁਣ ਵੀ ਚਾਹੀਦਾ ਵੀ ਜਾ ਕੇ ਯਾਰ ਉੱਥੇ ਫੈਸਲੇ ਕਰੋ, ਤਾਂ ਉਸ ਬੰਦੇ ਨੂੰ ਉਠਾਓ। ਬਹੁਤ ਵੱਡਾ ਯੋਗਦਾਨ ਦੇਣਾ ਚਾਹੀਦਾ ਸਾਡੇ ਮੁੱਖ ਮੰਤਰੀ ਨੂੰ, ਜਿਹੜਾ ਕਿ ਪੂਰੀ ਤਰ੍ਹਾਂ ਗੂੜ੍ਹੀ ਨੀਂਦ ਦੇ ਵਿੱਚ ਸੁੱਤਾ ਪਿਆ, ਅਣਦੇਖਿਆ ਕਰ ਰਿਹਾ, ਖੁੱਲੀਆਂ ਅੱਖਾਂ ਦੇ ਨਾਲ ਦੇਖ ਰਿਹਾ, ਫੇਰ ਵੀ ਸੁੱਤਾ ਪਿਆ। ਇਹਦਾ ਜਿੰਨਾ ਹਰਜਾਨਾ, ਜਿੰਨਾ ਇਹਦਾ ਮੈਂ ਕਹੂੰਗਾ ਪਾਪ ਹੈ, ਉਹ ਸਾਡੇ ਹੀ ਪੰਜਾਬ ਦੇ ਮੁੱਖ ਮੰਤਰੀ ਤੇ ਲੱਗਣਾ, ਕਿਉਂਕਿ ਜਿੰਨੇ ਸਾਡੇ ਪੰਜਾਬ ਦੇ ਲੋਕ ਨੇ ਅੱਜ ਖਨੌਰੀ ਬਾਰਡਰ ਤੇ ਨੇ, ਤਾਂ ਉਹੀ ਲੋਕਾਂ ਦੀ ਆਵਾਜ਼ ਨਹੀਂ ਸੁਣੀ ਜਾ ਰਹੀ। ਡੱਲੇਵਾਲ ਅੰਤਿਮ ਘੜੀ ਦੇ ਉੱਤੇ ਖੜੇ ਐ ਇਸ ਵਕਤ, ਕੁਛ ਹੀ ਪਲਾਂ ਦੀ ਦੂਰੀ ਹੈ ਮੌਤ ਦੀ ਡੱਲੇਵਾਲ ਤੋਂ, ਯਾਨੀ ਮੌਤ ਸਾਹਮਣੇ ਖੜੀ ਹੈ। ਇਹ ਗੱਲ ਮਾੜੀ ਨਹੀਂ ਆਪਾਂ ਕਹਿ ਸਕਦੇ, ਕਿਉਂਕਿ ਇੱਕ ਯੋਧਿਆਂ ਦੀ ਜਿਹੜੀ ਕਹਾਣੀ ਆ ਉਹ ਏਦਾਂ ਹੀ ਲਿਖੀ ਜਾਂਦੀ ਹੈ ਫਿਰ। ਪਰ ਚਾਹੁੰਦੇ ਆ ਤਾਂ ਇਹ ਕਿ ਸਾਡਾ ਜਿਹੜਾ ਯੋਧਾ ਉਹ ਸਹੀ ਸਲਾਮਤ ਰਹੇ, ਬਜ਼ੁਰਗ ਵਿਚਾਰਾ ਪਿਓਾਂ ਦੀ ਉਮਰ ਦਾ ਬਹੁਤ ਸਲਾਮਤ ਰਹੇ। ਪਰ ਜਿਹੜੀਆਂ ਹਕੂਮਤਾਂ ਦੀਆਂ ਕਰਤੂਤਾਂ ਤੁਹਾਡੇ ਸਾਹਮਣੇ ਨੇ, ਹੁਣ ਸਾਡੇ ਪੰਜਾਬ ਦੇ ਲੋਕਾਂ ਨੂੰ ਸਮਝ ਲੈਣਾ ਚਾਹੀਦਾ। ਬਹੁਤ ਵੱਡੀ ਖਬਰ ਆ ਚੁੱਕੀ ਹੈ ਡੱਲੇਵਾਲ ਨੂੰ ਲੈ ਕੇ ਕਿ ਡੱਲੇਵਾਲ ਦੇ ਹੱਥ ਪੈਰ ਬਿਲਕੁਲ ਠੰਡੇ ਪੈ ਚੁੱਕੇ ਨੇ, ਮਸ਼ੀਨਾਂ ਤੱਕ ਬੰਦ ਹੋ ਜਾਂਦੀਆਂ ਨੇ, ਤੇ ਫਿਰ ਡੱਲੇਵਾਲ ਸਾਹਿਬ ਦਾ ਕੀ ਹੋਣਾ ਉਹ ਤੁਸੀਂ ਆਪ ਅੱਗੇ ਸਮਝ ਸਕਦੇ ਹੋ। ਜ਼ਬਾਨ ਦੇ ਵਿੱਚੋਂ ਮੈਂ ਨਹੀਂ ਕਹਿਣਾ ਚਾਹੁੰਦਾ, ਪਰ ਜਿਹੜੀ ਇਹ ਖਬਰ ਹੈ ਇਹ ਬੇਹੱਦ ਜ਼ਿਆਦਾ ਮੰਦਭਾਗੀ ਖਬਰ ਹੈ। ਪੰਜਾਬੀਓ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਹੋ ਸਕਦਾ ਭੁੱਲੇ ਭਟਕੇ ਕਿਸੇ ਮੁੱਖ ਮੰਤਰੀ ਨੂੰ ਇਹ ਲੱਗ ਜਾਵੇ ਕਿ ਸਾਡੇ ਲਈ ਸਾਡੇ ਪੰਜਾਬ ਦੇ ਵਿੱਚ ਨੌਜਵਾਨ ਆਪਣੀ ਆਵਾਜ਼ ਬੁਲੰਦ ਕਰ ਰਹੇ ਨੇ, ਉਹ ਵੀ ਤਾਨੇ ਮਾਰ ਰਹੇ ਨੇ। ਹੋ ਸਕਦਾ ਉਹਦੇ ਕੰਨਾਂ ਦੇ ਵਿੱਚ ਸਾਡੀ ਆਵਾਜ਼ ਜਾਵੇ। ਕੀ ਪਤਾ ਰੱਬ ਕਿਹੜੇ ਬੰਦੇ ਦੇ ਜ਼ਰੀਏ ਦਰਦ ਬਣ ਕੇ ਉਹਦੇ ਕੰਨਾਂ ਦੇ ਵਿੱਚ ਜਾਵੇ ਤਾਂ ਡੱਲੇਵਾਲ ਸਾਹਿਬ ਨੂੰ ਰਾਹਤ ਮਿਲੇ। ਸਾਡੇ ਵੱਲੋਂ ਇਹੀ ਉਮੀਦ ਕਰਦੇ ਅਸੀਂ। ਤਾਂ ਠੀਕ ਆ ਪੰਜਾਬੀਓ, ਜਿੰਨੇ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਹੁਤ ਹੀ ਮੰਦਭਾਗੀ ਘਟਨਾ ਦੀ ਖਬਰ ਸੁਣਾਉਣੀ ਪਈ ਆ ਬਾਈ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ।